ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥਾਂ ਤੇ ਆਉਣ?
ਮਾਡਲ ਟਾਊਨ ਫੇਸ ਵਨ ਹੈ ਜੀ।
ਮਾਡਲ ਟਾਊਨ ਫੇਸ ਇੱਕ,
ਹਾਂ, ਐਚ ਆਈ ਜੀ ਤੇਰਾਂ ਸੌ ਤਿਰਾਸੀ।
ਐਚ ਆਈ ਜੀ ਤੇਰਾਂ ਸੌ ਤਿਰਾਸੀ ਨੰਬਰ ਘਰ ਦਾ ਹੈ ਜੀ।
ਜੀ ਤੇਰਾਂ ਸੌ ਤਿਰਾਸੀ ਸਰ।
ਤੇ ਸੰਗਤ ਲਈ ਕੋਈ ਖਾਸ ਦਿਨ ਰੱਖਿਆ ਹੈ ਦਰਸ਼ਨ ਵਾਸਤੇ ਜਾਂ ਸੱਤੇ ਦਿਨ?
ਨਹੀਂ ਨਹੀਂ ਜੀ, ਖੁੱਲਾ ਜਦੋਂ ਸੰਗਤ ਚਾਹੇ ਜੀ।
ਆਓ ਹੁਣ ਇਹ ਗੁਰੂ ਸਾਹਿਬ ਜੀ ਦੀਆਂ ਨਿਸ਼ਾਨੀਆਂ ਦੇ ਨਾਲ ਸਾਂਝ ਪਾਉਂਦੇ ਹਾਂ। ਇਹ ਕਲਗੀਧਰ ਪਿਤਾ ਜੀ ਦੇ ਦੋ ਚੋਲੇ ਸਾਹਿਬ ਹਨ, ਇਹਨਾਂ ਨੂੰ ਅੰਗ ਰੱਖਾ ਵੀ ਕਿਹਾ ਜਾਂਦਾ ਹੈ। ਅੱਛਾ ਭਾਈ ਸਾਹਿਬ ਜੀ, ਇਹ ਦੱਸੋ ਵੀ ਇਹ ਜਿਹੜੇ ਆ ਬਸਤਰ ਆਪ ਜੀ ਨੇ ਜਿਵੇਂ ਦੱਸਿਆ ਕਿ ਗੁਰੂ ਸਾਹਿਬ ਜੀ ਨੇ ਪਹਿਨੇ ਹੋਏ ਹਨ, ਤੇ ਇਹ ਤਕਰੀਬਨ ਤਿੰਨ ਸੌ ਤੋਂ ਉੱਪਰ ਸਾਲ ਹੋ ਗਏ ਆਪ ਜੀ ਦੇ ਪਰਿਵਾਰ ਕੋਲ।
ਤਿੰਨ ਸੌ ਬਾਈ ਸਾਲ ਹੋ ਗਏ ਜੀ ਤਕਰੀਬਨ।
ਠੀਕ ਹੈ ਜੀ। ਤਾਂ ਸੰਗਤ ਜੀ, ਜਿਹੜੇ ਇਹ ਆਪ ਜੀ ਬਸਤਰ ਦਰਸ਼ਨ ਕਰ ਰਹੇ ਹੋ, ਇਹਨਾਂ ਦੀ ਤਹਿ ਅੱਜ ਵੀ ਜਦੋਂ ਲੱਗੀ ਹੈ ਨਾ, ਤਾਂ ਜਿਵੇਂ ਆਪਣੇ ਘਰ ਵਿੱਚ ਆਪਾਂ ਤਹਿ ਲਾਉਂਦੇ ਹਾਂ ਬਸਤਰਾਂ ਦੀ, ਤਾਂ ਉਹ ਬੜੇ ਤਾਜ਼ੇ ਫਰੈਸ਼ ਲੱਗਦੇ ਹਨ ਤੇ ਫੁੱਲੇ ਜੇ ਪਏ ਹੁੰਦੇ ਹਨ, ਉਦਾਂ ਹੀ ਇਹ ਬਹੁਤ ਤਾਜ਼ੇ ਲੱਗ ਰਹੇ ਹਨ। ਲੱਗਦਾ ਨਹੀਂ ਜਿਵੇਂ ਤਿੰਨ ਸੌ ਸਾਲ ਪੁਰਾਣੇ ਹੋਣ। ਬਹੁਤ ਵਧੀਆ ਇਹਨਾਂ ਦੀ ਦੇਖਭਾਲ ਕੀਤੀ ਹੋਈ ਹੈ। ਸੰਗਤ ਜੀ, ਚੋਲੇ ਦੇ ਉੱਤੇ ਇਹ ਨਿਸ਼ਾਨ ਮੰਨਿਆ ਜਾਂਦਾ ਹੈ ਕਿ ਖੂਨ ਦੇ ਹਨ। ਭਾਈ ਦੇਸਰਾਜ ਜੀ ਨੇ ਜਦੋਂ ਸ਼ੇਰ ਸ਼ਿਕਾਰ ਕੀਤਾ ਸੀ, ਸ਼ਾਇਦ ਇਹ ਉਸੇ ਸਮੇਂ ਦੇ ਖੂਨ ਦੇ ਨਿਸ਼ਾਨ ਹਨ। ਇੱਥੋਂ ਹੀ ਖੁਸ਼ ਹੋ ਕੇ ਕਲਗੀਧਰ ਜੀ ਨੇ ਆਪਣੇ ਬਸਤਰ ਭਾਈ ਦੇਸਰਾਜ ਜੀ ਨੂੰ ਸੌਂਪੇ ਸਨ। ਇਹ ਗੁਰੂ ਸਾਹਿਬ ਜੀ ਦਾ ਇੱਕ ਪਜਾਮਾ ਦੱਸਿਆ ਜਾਂਦਾ ਹੈ, ਜੋ ਭਾਈ ਸਾਹਿਬ ਦੱਸ ਰਹੇ ਕਿ ਇਹ ਚਮੜੇ ਦਾ ਬਣਿਆ ਹੋਇਆ ਹੈ। ਭਾਈ ਸਾਹਿਬ ਜੀ, ਇਹ ਕਾਹਦਾ ਚਮੜਾ ਹੈ ਜੀ?
ਇਹ ਜੀ ਕੱਕੜ ਜਾਨਵਰ ਮਿਰਗ ਟਾਈਪ ਹੁੰਦਾ ਹੈ, ਜਿਹਨੂੰ ਭੌਂਕਣ ਵਾਲਾ ਮਿਰਗ ਵੀ ਕਹਿੰਦੇ ਨੇ। ਇਸ ਦੀ ਖੱਲ ਦਾ ਹੈਗਾ, ਕਿਉਂਕਿ ਉਸ ਵੇਲੇ ਜੰਗਲ ਬਹੁਤ ਸੀ, ਝਾੜੀਆਂ ਸੀਗੀਆਂ।
ਹਾਂਜੀ ਹਾਂਜੀ।
ਸਪੈਸ਼ਲ ਪਜਾਮਾ ਕੱਕੜ ਜਾਨਵਰ ਦੀ ਖੱਲ ਦਾ ਹੈ, ਜਿਹਦਾ ਨੇਫਾ ਸੂਤੀ ਤੇ ਰੇਸ਼ਮੀ ਹੈ।
ਅੱਛਾ, ਨੇਫਾ ਸੂਤੀ ਤੇ ਰੇਸ਼ਮੀ ਆ। ਇਹ ਕੀ ਹੈ ਜੀ, ਜਾਲੀਦਾਰ ਹੈ?
ਇਹ ਜਾਲੀਦਾਰ ਕੱਪੜਾ ਉੱਪਰ ਲਵਾਇਆ ਜੀ, ਪ੍ਰੀਜ਼ਰਵ ਕਰਵਾਇਆ ਸੀ ਜੀ।
ਠੀਕ ਹੈ ਜੀ, ਜਾਲੀਦਾਰ ਕੱਪੜੇ ਦੇ ਨਾਲ ਇਸ ਨੂੰ ਪ੍ਰੀਜ਼ਰਵ ਕੀਤਾ ਹੋਇਆ ਹੈ। ਇਹ ਗੁਰੂ ਸਾਹਿਬ ਜੀ ਦੇ ਦੋ ਚੋਲੇ ਹਨ ਤੇ ਨਾਲ ਹੀ ਇਹ ਪਜਾਮਾ ਹੈ। ਇਹ ਸਾਰੇ ਫੋਲਡ ਕਰਕੇ ਰੱਖੇ ਹੋਏ ਹਨ, ਤਾਂ ਸੰਗਤਾਂ ਇੱਥੇ ਜਦੋਂ ਮਰਜ਼ੀ ਆ ਕੇ ਦਰਸ਼ਨ ਦਿਦਾਰੇ ਕਰ ਸਕਦੀਆਂ ਹਨ। ਇਹ ਪਜਾਮਾ ਇੱਥੋਂ ਰਫੂ ਵੀ ਕੀਤਾ ਹੋਇਆ ਹੈ। ਆਓ ਭਾਈ ਸਾਹਿਬ ਜੀ, ਸਾਨੂੰ ਇੱਧਰ ਦਰਸ਼ਨ ਕਰਾਓ। ਇਹ ਇੱਕ ਰੁਮਾਲ ਹੈ ਪਹਿਲਾਂ।
ਇਹ ਰੇਸ਼ਮੀ ਰੁਮਾਲ ਹੈ ਜੀ,
ਹਾਂਜੀ, ਇਹ ਵੀ ਸਾਂਭ ਸੰਭਾਲ ਵਾਸਤੇ ਜਾਲੀਦਾਰ ਕੱਪੜੇ ਵਿੱਚ ਰੱਖਿਆ।
ਜਾਲੀਦਾਰ ਕੱਪ। ਹਾਂਜੀ
ਤਾਂ ਕਲਗੀਧਰ ਪਿਤਾ ਜੀ ਦਾ ਜੋੜਾ ਹੈ। ਇਹ ਬਿਲਕੁਲ ਚਮੜੇ ਦਾ ਬਣਿਆ ਹੋਇਆ ਹੈ ਜੀ।
ਜੀ।
ਇਹ ਪਤਾ ਹੈ ਕਿ ਇਸ ਚੀਜ਼ ਦਾ ਚਮੜਾ ਹੈ?
ਨਹੀਂ, ਇਸ
ਸੰਗਤ ਜੀ, ਇਹ ਜਿਹੜਾ ਜੋੜਾ ਭਾਈ ਸਾਹਿਬ ਪਹਿਲਾਂ ਦੱਸ ਰਹੇ ਕਿ ਹੁਣ ਥੋੜਾ ਜਿਹਾ ਸਖਤ ਹੋ ਗਿਆ ਜਦੋਂ ਇਹਦੀ ਟ੍ਰੀਟਮੈਂਟ ਕੀਤੀ ਗਈ ਸੀਗੀ, ਕੋਈ ਕੈਮੀਕਲ ਲਾਇਆ। ਜੇ ਕੋਈ ਵੀ ਵੀਡੀਓ ਦੇਖਣ ਵਾਲਾ ਐਕਸਪਰਟ ਹੋਵੇ ਤਾਂ ਸਲਾਹ ਦੇ ਸਕਦਾ ਹੋਵੇ, ਨੀਮ ਹਕੀਮ ਵਾਲੀ ਸਲਾਹ ਨਹੀਂ ਦੇਣੀ, ਪਰ ਇਹ ਹੈ ਕਿ ਜੇ ਕੋਈ ਐਕਸਪਰਟ ਹੋਵੇ ਕਿ ਕਿਹੜਾ ਕੋਈ ਚੀਜ਼ ਯੂਜ਼ ਕੀਤੀ ਜਾਵੇ ਤਾਂ ਜੋ ਇਹ ਚਮੜਾ ਸੌਫਟ ਹੋ ਜਾਵੇ ਥੋੜਾ ਜਿਹਾ। ਬਾਕੀ ਗੁਰੂ ਸਾਹਿਬ ਕਿਰਪਾ ਕਰਨ। ਇੰਪੋਰਟੈਂਟ ਇਹ ਹੈ ਕਿ ਇਹ ਚੀਜ਼ਾਂ ਲੌਂਗ ਲਾਸਟਿੰਗ ਹੋਣ, ਸਾਡੇ ਕੋਲ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾਉਣ ਵਾਸਤੇ ਵੀ ਇਦਾਂ ਹੀ ਸਹੀ ਰਹਿਣ।
ਇੱਕ ਕਲਗੀਧਰ ਪਿਤਾ ਜੀ ਦਾ ਕਟਾਰ ਸਾਹਿਬ ਹੈ, ਨਾਲ ਹੀ ਜੋ ਤੁਸੀਂ ਦੇਖ ਰਹੇ ਹੋ ਗੋਲ, ਇਹ ਬਾਜ ਦੀ ਡੋਰ ਹੈ। ਇਸ ਡੋਰ ਨੂੰ ਇੱਕ ਬਹੁਤ ਸੋਹਣਾ ਮੁੱਠਾ ਲੱਗਾ ਹੋਇਆ ਜਿਹੜਾ ਹੱਥ 'ਚ ਫੜਿਆ ਜਾਂਦਾ ਹੈ ਤੇ ਦੂਜਾ ਸਿਰਾ ਬਾਜ ਦੇ ਪੈਰ ਨੂੰ ਵੱਜਾ ਹੁੰਦਾ ਹੈ। ਇੱਕ ਸ੍ਰੀ ਸਾਹਿਬ ਜੀ ਦਾ ਮੁੱਠਾ ਹੈ ਔਰ ਉਸ ਦੇ ਅੰਦਰ ਲਿਖਿਆ ਹੋਇਆ ਹੈ ਅਕਾਲ ਸਹਾਏ ਭਾਈ ਸਰੈਣ ਸਿੰਘ ਜੀ। ਇੱਕ ਇਹ ਕਲਮ ਹੈ ਕਲਗੀਧਰ ਪਿਤਾ ਜੀ ਦੇ ਸਮੇਂ ਦੀ। ਇਹ ਇੱਕ ਬੇਸ ਹੈ ਜੀ ਜਿਹਦੇ ਵਿੱਚ ਕਲਮ ਅੜਾ ਕੇ ਤੇ ਲਿਖਿਆ ਜਾਂਦਾ ਸੀ। ਕਲਮ ਦਾ ਹੀ ਹਿੱਸਾ ਹੈ, ਕੋਈ ਐਕਸਪਰਟ ਵਰਡ ਹੋਇਆ ਤੇ ਅਸੀਂ ਜ਼ਰੂਰ ਲੱਭਾਂਗੇ। ਇੱਕ ਇੱਥੇ ਬਹੁਤ ਛੋਟਾ ਜਿਹਾ ਸਿੱਕਾ ਹੈ ਜੀ ਜਿਸ ਦੇ ਉੱਪਰ ਈੜੀ ਨੂੰ ਸਿਹਾਰੀ ਗੱਗਾ ਲਿਖਿਆ ਹੋਇਆ ਹੈ। ਜੇ ਕੋਈ ਸਿੱਕੇ ਦਾ ਐਕਸਪਰਟ ਹੋਵੇ ਸਾਨੂੰ ਜ਼ਰੂਰ ਦੱਸੇ ਇਹ ਕਿਸ ਸਮੇਂ ਦਾ ਸਿੱਕਾ ਹੈ। ਤਾਂ ਇੱਕ ਛੋਟਾ ਜਿਹਾ ਲੱਕੜੀ ਦਾ ਪੀਸ ਹੈ ਜਿਹੜਾ ਭਾਈ ਸਾਹਿਬ ਜੀ ਦੇ ਦੱਸਣ ਮੁਤਾਬਕ ਇੱਕ ਮੋਹਰ ਹੈ, ਪਰ ਇਸ ਦੇ ਉੱਤੇ ਇਸ ਵੇਲੇ ਕੋਈ ਨਿਸ਼ਾਨੀ ਨਹੀਂ ਹੈ, ਕੋਈ ਅੱਖਰ ਨਹੀਂ ਲਿਖੇ ਹਨ, ਜਾਂ ਤਾਂ ਸਮਾਂ ਪਾ ਕੇ ਇਹ ਮਿਟ ਚੁੱਕੇ ਹਨ। ਪਰ ਇਹ ਨਿਸ਼ਾਨੀਆਂ ਕਲਗੀਧਰ ਪਿਤਾ ਜੀ ਦੀਆਂ ਇਹ ਸਾਰੀਆਂ ਇਸ ਘਰ ਵਿੱਚ ਅੱਜ ਵੀ ਸੁਭਾਇਮਾਨ ਹਨ। ਬਠਿੰਡਾ ਸ਼ਹਿਰ ਹੈ, ਫੇਜ਼ ਵਨ ਮਾਡਲ ਟਾਊਨ ਹੈ। ਤਾਂ ਕਲਗੀਧਰ ਪਿਤਾ ਜੀ ਦਾ ਆਹ ਦੇਖੋ ਹੁਕਮਨਾਮਾ ਸਾਹਿਬ ਜਿਸ ਦੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਇਸ ਦੇ ਉੱਤੇ ਲਿਖਿਆ ਹੋਇਆ ਹੈ ਜੀ ਆਪ ਜੀ
ਉੱਪਰ ਗੁਰੂ ਸਾਹਿਬ ਦੇ ਸਾਈਨ ਨੇ ਜੀ, ਤੀਰ ਦੀ ਮੁਖੀ ਨਾਲੇ ਲਿਖਿਆ ਭਾਈ ਦੇਸ ਰਾਜ ਮੇਰੀ ਕਾਰ ਦੇਣੀ ਤੁਹਾਡਾ ਭਲਾ ਹੋਵੇਗਾ। ਏਕਮਕਾਰ ਸਤਿਗੁਰੂ ਜੀ, ਸ੍ਰੀ ਗੁਰੂ ਜੀ ਕੀ ਆਗਿਆ ਹੈ, ਭਾਈ ਦੇਸ ਰਾਜ ਸਰਬੱਤ ਸੰਗਤ ਗੁਰਦਾਸ ਭਗਤੇ ਫਫੜੇ ਕਾ ਸਹਿਲੰਗ ਗੁਰੂ ਰੱਖੇਗਾ। ਸਤਿਗੁਰੂ ਗੁਰੂ ਜਪਣਾ ਜਨਮ ਸੌਰੇਗਾ। ਭਾਈ ਦੇਸ ਰਾਜ ਹਜੂਰ ਆਇਓ, ਖੁਸ਼ੀ ਹੋਈ ਕਾਰ ਸੰਗਤ ਭਾਈ ਦੇਸ ਰਾਜ ਨੂੰ ਦੇਣੀ ਮੇਰੀ ਖੁਸ਼ੀ ਹੈ। ਨਿਹਾਲ ਹੋਏ ਮਿਤੀ ਵਿਸਾਖ ਸਤਾਈ ਸੰਮਤ ਸਤਾਰਾਂ ਸੌ ਛਪੰਜਾ ਸਤਰਾਂ ਪੰਜ।
ਸਤਾਰਾਂ ਸੌ ਛਪੰਜਾ ਇਹ ਤਕਰੀਬਨ ਜਿਹੜੀ ਆ ਸਨ ਇਹ ਜੀ ਬਣਦੀ ਹੈ ਸੋਲਾਂ ਸੌ ਨੜਿਨਵੇਂ ਦੇ ਕਰੀਬ। ਇਹ ਕਲਗੀਧਰ ਪਿਤਾ ਜੀ ਦੀ ਹਜ਼ੂਰੀ ਵਿੱਚ ਲਿਖੇ ਹੋਏ ਇਹ ਹੁਕਮਨਾਮੇ ਸਾਹਿਬ, ਗੁਰੂ ਸਾਹਿਬ ਜੀ ਦੇ ਆਪ ਸਰੀਰ ਦੇ ਉੱਤੇ ਪਹਿਨੇ ਹੋਏ ਇਹ ਸੋਹਣੇ ਸੋਹਣੇ ਬਸਤਰ ਜਿਹੜੇ ਇੱਥੇ ਸੁਸ਼ੋਭਿਤ ਹਨ। ਭਾਈ ਸਾਹਿਬ ਜੀ, ਇਹ ਚੋਲਾ ਸਾਹਿਬ ਜੀ ਦੀ ਜਿਹੜੀ ਬਾਹਾਂ ਦੀ ਲੰਬਾਈ ਕਿੰਨੀ ਕੁ ਹੈ?
ਇੱਕ ਗਜ ਗਿਆਰਾਂ ਗਿਰੇ ਪੁਰਾਣੇ ਨਾਪ ਮੁਤਾਬਕ ਹੈ ਜੀ।
ਤੇ ਨਵੇਂ ਮੁਤਾਬਕ ਕਿੰਨਾ ਦੱਸ ਰਹੇ ਸੀ ਤੁਸੀਂ?
ਨਹੀਂ,
ਪੌਣੇ ਕੁ ਦੋ ਮੀਟਰ ਸ਼ਾਇਦ ਬਣਦਾ ਹੈ।
ਦੋ ਮੀਟਰ ਬਣਦੀ ਜੀ।
ਭਾਈ ਸਾਹਿਬ ਹੁਣੀ ਸਾਨੂੰ ਦੱਸ ਰਹੇ ਸੀ ਕਿ ਕਾਫੀ ਸਮਾਂ ਪਹਿਲਾਂ ਜਦੋਂ ਖੁੱਲ੍ਹੇ ਦਰਸ਼ਨ ਕਰਾਏ ਜਾਂਦੇ ਸਨ, ਉਸ ਵੇਲੇ ਕੋਈ ਇੱਕ ਚੋਲੇ ਦੀ ਇਹਨਾਂ ਦੇ ਵਿੱਚੋਂ ਬਾਂਹ ਦਾ ਵੀ ਕੱਪੜਾ ਕੱਟ ਕੇ ਲੈ ਗਿਆ। ਸੋ ਸੰਗਤ ਜੀ, ਜੇ ਅਸੀਂ ਗੁਰੂ ਸਾਹਿਬ ਜੀ ਦੀਆਂ ਇਹਨਾਂ ਨਿਸ਼ਾਨੀਆਂ ਦਾ ਸਤਿਕਾਰ ਨਹੀਂ ਕਰਨਾ, ਫਿਰ ਸਾਨੂੰ ਦਰਸ਼ਨ ਕਰਨ ਵੀ ਨਹੀਂ ਆਉਣਾ ਚਾਹੀਦਾ, ਕਿਉਂਕਿ ਭਾਵੇਂ ਸਿੱਖ ਸ਼ਬਦ ਦਾ ਪੁਜਾਰੀ ਹੈ, ਪਰ ਇਹ ਗੁਰੂ ਸਾਹਿਬ ਜੀ ਦੀਆਂ ਉਹ ਨਿਸ਼ਾਨੀਆਂ ਹਨ ਉਸ ਕਲਗੀਧਰ ਜੀ ਨੇ ਪਹਿਨੀਆਂ, ਜਿਸ ਕਲਗੀਧਰ ਜੀ ਨੂੰ ਅਸੀਂ ਦਿਨ ਰਾਤ ਯਾਦ ਕਰਦੇ ਹਾਂ। ਤੇ ਜਿਹੜੇ ਗੁਰਸਿੱਖ ਪ੍ਰੇਮ ਕਰਨ ਵਾਲੇ ਹਨ, ਕਲਗੀਧਰ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਤੇ ਅੱਖਾਂ ਵੀ ਭਰ ਆਉਂਦੀਆਂ ਹਨ। ਉਹਨਾਂ ਦੀਆਂ ਪਿਆਰੀਆਂ ਪਿਆਰੀਆਂ ਨਿਸ਼ਾਨੀਆਂ।